ਅਸੀਂ ਪਹੁੰਚ ਚੁੱਕੇ ਹਾਂ ਜੀ ਪਿੰਡ ਤਲਵੰਡੀ ਹਿੰਦੂਆਂ ਦਾ, ਜਿੱਥੇ ਕਿ ਬਾਬਾ ਲਾਲ ਜੀ ਦੇ ਸੇਵਾਦਾਰ ਨੇ ਇੱਥੇ ਰਾਸ਼ਨ ਲੈ ਕੇ ਆਏ ਨੇ ਸ਼ਹਿਰ ਗੁਰਦਾਸਪੁਰ ਤੋਂ। ਇਹ ਘਰ ਘਰ ਜਾ ਕੇ ਸੇਵਾ ਕਰਨਗੇ ਹੜ੍ਹ ਪੀੜਤਾਂ ਦੀ। ਆਓ ਘਰ ਦੇਖਦੇ ਹਾਂ ਇਹਨਾਂ ਦੀ ਖਾਸ ਰਿਪੋਰਟ।
ਜੈ ਸ਼੍ਰੀ ਬਾਬਾ ਲਾਲ ਜੀ ਦਾ। ਆਪਾਂ ਬਾਬਾ ਲਾਲ ਜੀ ਦੇ ਸੇਵਕ ਸਾਰੇ ਵੀਰ ਭਰਾ ਆਪਾਂ ਲੰਗਰ ਦੀ ਸੇਵਾ ਇੱਥੇ ਲੈ ਕੇ ਆਏ ਆ। ਪਿੰਡ ਤਲਵੰਡੀ ਹੈਗਾ ਵਾ, ਡੇਰਾ ਬਾਬਾ ਨਾਨਕ ਤੇ। ਇੱਥੇ ਪਾਣੀ ਦਾ ਬਹੁਤ ਬੁਰਾ ਹਾਲ ਆ। ਜਿੰਨਾ ਬੁਰਾ ਹਾਲ ਆ, ਉਨੇ ਜ਼ਿਆਦਾ ਸਾਡੇ ਪੰਜਾਬੀ ਵੱਧ ਤੋਂ ਵੱਧ ਹਰ ਘਰ 'ਚ ਲੰਗਰ ਪਹੁੰਚਾਉਂਦੇ ਆ। ਬਾਕੀ ਮੈਂ ਲੋਕਾਂ ਨੂੰ ਇਹ ਅਪੀਲ ਕਹਿੰਦੇ ਵੀ ਲੰਗਰ ਬਹੁਤ ਜ਼ਿਆਦਾ ਇੱਥੇ ਆ ਗਏ ਦਾ ਵਾ, ਥੋੜੀ ਦੇਰ ਵੇਟ ਕਰੋ। ਬਾਕੀ ਕਲਾਨੌਰ ਦੀ ਗਊਸ਼ਾਲਾ ਵਾ, ਉੱਥੇ ਬਹੁਤ ਮਾੜਾ ਹਾਲ ਆ ਗਊਆਂ ਦਾ, ਉੱਥੇ ਵੱਧ ਤੋਂ ਵੱਧ ਚਾਰੇ ਦਾ ਸਹਿਯੋਗ ਦਿਓ। ਜਿੰਨੇ ਵੀ ਵੀਰ ਭਰਾ ਮੇਰੇ ਗੁਰਦਾਸਪੁਰ, ਜਿੰਨੇ ਵੀ ਵੀਰ ਭਰਾ, ਜਿੰਨੇ ਵੀ ਲਾਗੇ ਛਾਗੇ ਦੇ, ਸਭ ਤੋਂ ਜ਼ਿਆਦਾ ਗਊਸ਼ਾਲਾ ਇਸ ਟਾਈਮ ਕਲਾਨੌਰ ਤੇ ਲੋੜ ਹੈਗੀ ਚਾਰੇ ਦੀ। ਜਿੰਨੀ ਵੀ ਸੰਸਥਾ
ਲਗਾਤਾਰ ਲੋਕੀ ਲਈ ਆ ਰਹੇ ਆ, ਇਹ ਹੁਣ ਤੇ ਹਫਤਾ ਰੁਕ ਜਾਣਾ ਚਾਹੀਦਾ, ਹਫਤੇ ਤੋਂ ਬਾਅਦ ਜਿਹੜਾ ਜਦੋਂ ਪਾਣੀ
2-4 ਦਿਨ ਤੇ ਬਿਲਕੁਲ ਰੁਕਣਾ ਚਾਹੀਦਾ, ਕਿਉਂਕਿ ਪਾਣੀ ਥੋੜਾ, ਜਿਹੜੀ ਪਾਣੀ ਵਾ ਥੋੜੀ ਨੀਵੀਂ ਹੋਈ ਹੈ।
ਹਾਂ, ਹੁਣ ਤੇ ਲੋਕਾਂ ਨੂੰ ਲੋੜ ਨਹੀਂ ਹੈਗੀ ਮੇਰੇ ਹਿਸਾਬ ਨਾਲ।
ਹੁਣ ਬਿਲਕੁਲ ਲੋੜ ਨਹੀਂ ਹੈਗੀ, ਕਿਉਂਕਿ ਕਈ ਇਹੋ ਜਿਹੇ ਲੋਕ ਵੀ ਹੈਗੇ, ਬਹੁਤ ਚੰਗੇ ਲੋਕ, ਜਿਹੜੇ ਕਹਿੰਦੇ ਵੀ ਸਾਨੂੰ ਜ਼ਰੂਰਤ ਸਾਡੀ ਪੂਰੀ ਹੋ ਗਈ ਦੀ ਆ, ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ ਉਹਨਾਂ ਨੂੰ ਦਿਓ।
ਕਈ ਡੰਪ ਕਰੀ ਜਾਂਦੇ ਆ।
ਕਈ ਰੱਖੀ ਜਾਂਦੇ, ਖੋਈ ਜਾਂਦੇ ਆ। ਤੇ ਰਾਸ਼ਨ ਜਿਹੜਾ ਗਊਸ਼ਾਲਾ ਪਹਿਲਾਂ ਕਲਾਨੌਰ ਦੀ ਜਿੰਨੀ ਵੱਧ ਤੋਂ ਵੱਧ ਸੇਵਾ ਹੁੰਦੀ ਹੈ, ਵੱਧ ਤੋਂ ਵੱਧ ਵੀਰ ਭਰਾ ਸਾਰੇ ਸਹਿਯੋਗ ਕਰੋ। ਜੈ ਸ਼੍ਰੀ ਬਾਬਾ ਲਾਲ ਜੀ ਦਾ। ਆਪਾਂ ਬਾਬਾ ਲਾਲ ਜੀ ਦੇ ਸੇਵਕ ਸਾਰੇ ਵੀਰ ਭਰਾ ਆਪਾਂ ਲੰਗਰ ਦੀ ਸੇਵਾ ਇੱਥੇ ਲੈ ਕੇ ਆਏ ਆ। ਪਿੰਡ ਤਲਵੰਡੀ ਹੈਗਾ ਵਾ, ਡੇਰਾ ਬਾਬਾ ਨਾਨਕ ਤੇ। ਇੱਥੇ ਪਾਣੀ ਦਾ ਬਹੁਤ ਬੁਰਾ ਹਾਲ ਆ। ਜਿੰਨਾ ਬੁਰਾ ਹਾਲ ਆ, ਉਨੇ ਜ਼ਿਆਦਾ ਸਾਡੇ ਪੰਜਾਬੀ ਵੱਧ ਤੋਂ ਵੱਧ ਹਰ ਘਰ 'ਚ ਲੰਗਰ ਪਹੁੰਚਾਉਂਦੇ ਆ। ਬਾਕੀ ਮੈਂ ਲੋਕਾਂ ਨੂੰ ਇਹ ਅਪੀਲ ਕਹਿੰਦੇ ਵੀ ਲੰਗਰ ਬਹੁਤ ਜ਼ਿਆਦਾ ਇੱਥੇ ਆ ਗਏ ਦਾ ਵਾ, ਥੋੜੀ ਦੇਰ ਵੇਟ ਕਰੋ। ਬਾਕੀ ਕਲਾਨੌਰ ਦੀ ਗਊਸ਼ਾਲਾ ਵਾ, ਉੱਥੇ ਬਹੁਤ ਮਾੜਾ ਹਾਲ ਆ ਗਊਆਂ ਦਾ, ਉੱਥੇ ਵੱਧ ਤੋਂ ਵੱਧ ਚਾਰੇ ਦਾ ਸਹਿਯੋਗ ਦਿਓ। ਜਿੰਨੇ ਵੀ ਵੀਰ ਭਰਾ ਮੇਰੇ ਗੁਰਦਾਸਪੁਰ, ਜਿੰਨੇ ਵੀ ਵੀਰ ਭਰਾ, ਜਿੰਨੇ ਵੀ ਲਾਗੇ ਛਾਗੇ ਦੇ, ਸਭ ਤੋਂ ਜ਼ਿਆਦਾ ਗਊਸ਼ਾਲਾ ਇਸ ਟਾਈਮ ਕਲਾਨੌਰ ਤੇ ਲੋੜ ਹੈਗੀ ਚਾਰੇ ਦੀ। ਜਿੰਨੀ ਵੀ ਸੰਸਥਾ
ਲਗਾਤਾਰ ਲੋਕੀ ਲਈ ਆ ਰਹੇ ਆ, ਇਹ ਹੁਣ ਤੇ ਹਫਤਾ ਰੁਕ ਜਾਣਾ ਚਾਹੀਦਾ, ਹਫਤੇ ਤੋਂ ਬਾਅਦ ਜਿਹੜਾ ਜਦੋਂ ਪਾਣੀ
2-4 ਦਿਨ ਤੇ ਬਿਲਕੁਲ ਰੁਕਣਾ ਚਾਹੀਦਾ, ਕਿਉਂਕਿ ਪਾਣੀ ਥੋੜਾ, ਜਿਹੜੀ ਪਾਣੀ ਵਾ ਥੋੜੀ ਨੀਵੀਂ ਹੋਈ ਹੈ।
ਹਾਂ, ਹੁਣ ਤੇ ਲੋਕਾਂ ਨੂੰ ਲੋੜ ਨਹੀਂ ਹੈਗੀ ਮੇਰੇ ਹਿਸਾਬ ਨਾਲ।
ਹੁਣ ਬਿਲਕੁਲ ਲੋੜ ਨਹੀਂ ਹੈਗੀ, ਕਿਉਂਕਿ ਕਈ ਇਹੋ ਜਿਹੇ ਲੋਕ ਵੀ ਹੈਗੇ, ਬਹੁਤ ਚੰਗੇ ਲੋਕ, ਜਿਹੜੇ ਕਹਿੰਦੇ ਵੀ ਸਾਨੂੰ ਜ਼ਰੂਰਤ ਸਾਡੀ ਪੂਰੀ ਹੋ ਗਈ ਦੀ ਆ, ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ ਉਹਨਾਂ ਨੂੰ ਦਿਓ।
ਕਈ ਡੰਪ ਕਰੀ ਜਾਂਦੇ ਆ।
ਕਈ ਰੱਖੀ ਜਾਂਦੇ, ਖੋਈ ਜਾਂਦੇ ਆ। ਤੇ ਰਾਸ਼ਨ ਜਿਹੜਾ ਗਊਸ਼ਾਲਾ ਪਹਿਲਾਂ ਕਲਾਨੌਰ ਦੀ ਜਿੰਨੀ ਵੱਧ ਤੋਂ ਵੱਧ ਸੇਵਾ ਹੁੰਦੀ ਹੈ, ਵੱਧ ਤੋਂ ਵੱਧ ਵੀਰ ਭਰਾ ਸਾਰੇ ਸਹਿਯੋਗ ਕਰੋ।
ਰਹੇ ਆ ਘਰ ਘਰ ਜਾ ਕੇ ਸੁੱਕਾ ਰਾਸ਼ਨ ਜਿਹੜਾ ਵਾ ਆਪਾਂ ਘਰ ਘਰ ਜਾ ਕੇ ਦੇ ਰਹੇ ਆ। ਮਹਾਰਾਜ ਦੀ ਆਗਿਆ ਤੇ ਆਸ਼ੀਰਵਾਦ ਨਾਲ ਜਿਹੜਾ ਆਪਾਂ ਕਰ ਰਹੇ ਆ ਉਪਰਾਲਾ, ਸਾਰੇ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ ਹੀ ਕਰ ਰਹੇ ਆ। ਮਹਾਰਾਜ ਦੀ ਕਿਰਪਾ ਨਾਲ ਇਹਨੂੰ ਆਪਾਂ ਹੌਲੀ ਹੌਲੀ ਇਦਾਂ ਹੀ ਵੱਧ ਤੋਂ ਵੱਧ ਕਰਦੇ ਰਵਾਂਗੇ। ਜਿੰਨਾ ਮਹਾਰਾਜ ਜੀ ਸਾਡੇ ਕੋਲ ਸੇਵਾ ਲੈਣਗੇ, ਉਨੀ ਆਪਾਂ ਸਾਡੀ ਕਮੇਟੀ ਜਿਹੜੀ ਆ ਸਾਰਿਆਂ ਨਾਲ ਰਲ ਮਿਲ ਕੇ ਜਿਹੜੀ ਇੰਨੀ ਸੇਵਾ ਕਰਦੀ ਰਹੇਗੀ।
ਅਮਨ ਜੀ, ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਵੀ ਰਾਸ਼ਨ ਤਾਂ ਬਹੁਤ ਇੱਥੇ ਆ ਰਿਹਾ, ਹੁਣ ਮੇਰੇ ਹਿਸਾਬ ਨਾਲ ਕੁਝ ਦਿਨ ਰੁਕ ਕੇ ਤੇ ਫਿਰ ਅਗਾਂਹ ਆਉਣਾ ਚਾਹੀਦਾ ਸਮੇਂ ਦੇ ਹਿਸਾਬ ਨਾਲ।
ਸਮੇਂ ਦੇ ਹਿਸਾਬ ਨਾਲ ਜਿੱਦਾਂ ਸਮੇਂ ਦੀ ਲੋੜ ਆ, ਉਸ ਹਿਸਾਬ ਨਾਲ ਕਰਨਾ ਚਾਹੀਦਾ ਵਾ। ਮੈਂ ਸਾਰਿਆਂ ਨੂੰ ਇੱਕ ਅਪੀਲ ਕਰਨਾ ਵਾ ਕਲਾਨੌਰ ਗਊਸ਼ਾਲਾ ਦਾ ਬਹੁਤ ਮਾੜਾ ਹਾਲ ਆ, ਉੱਥੇ ਜ਼ਰੂਰ ਜਿਹੜੀ ਇਹ ਸੇਵਾ ਵਾ ਦੇਣੀ ਚਾਹੀਦੀ ਹੈ। ਵੱਧ ਤੋਂ ਵੱਧ ਸਾਨੂੰ ਚਾਰੇ ਦੀ ਸੇਵਾ ਕਰਨੀ ਚਾਹੀਦੀ ਆ। ਚਾਰਾ ਮਿਲਦਾ ਨਹੀਂ ਪਿਆ ਤੇ ਉਹਦੇ ਕਰਕੇ ਥੋੜੀ ਮੁਸ਼ਕਲ ਆ ਰਹੀ ਆ। ਆਪਾਂ ਵੀ ਸਾਡੀ ਵੀ ਸੇਵਕਾਂ ਦਾ ਇਹੀ ਆ ਵੀ ਆਪਾਂ ਵੱਧ ਤੋਂ ਵੱਧ ਉੱਥੇ ਚਾਰਾ ਬਚਾਈਏ। ਚਾਰਾ ਸਾਨੂੰ ਪ੍ਰੋਵਾਈਡ ਨਾ ਹੋਣ ਕਰਕੇ ਥੋੜੀ ਜਿਹਾ ਟਾਈਮ ਲੱਗ ਸਕਦਾ ਵਾ, ਪਰ ਆਪਾਂ ਵੀ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਵਾ ਜਲਦੀ ਤੋਂ ਜਲਦੀ ਜਿਹੜਾ ਵਾ ਚਾਰਾ ਜਿਹੜਾ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਰਾਸ਼ਨ ਤੇ ਘਰਾਂ 'ਚ ਬਹੁਤ ਆ ਰਿਹਾ ਨਾ?
ਰਾਸ਼ਨ ਬਹੁਤ ਆ ਰਿਹਾ ਵਾ। ਸਭ ਵੇਖੋ ਜੀ, ਘਰ ਘਰ ਕੋਈ ਵੀ ਘਰ ਭੁੱਖਾ ਨਾ ਰਵੇ, ਹਰ ਘਰ 'ਚ ਰਾਸ਼ਨ ਪਹੁੰਚਣਾ ਚਾਹੀਦਾ ਵਾ। ਹਰ ਘਰ ਜਿਹੜਾ ਵਾ ਰਾਸ਼ਨ ਖਾ ਕੇ, ਰੋਟੀ ਖਾ ਕੇ ਹੀ ਸੋਵੇ, ਕਿਉਂਕਿ ਹੜ੍ਹ ਨੇ ਜਿਹੜਾ ਵਾ ਬੜੇ ਮਾੜੇ ਹਾਲਾਤ ਕਰਤੇ ਆ ਇੱਥੇ।
ਪਿੰਡਾਂ 'ਚ ਬਹੁਤ ਪਾਣੀ ਹੈ।
ਪਰ ਬੜੀ ਦੂਰ ਦੂਰ ਤੋਂ ਦੇਖਿਆ ਲੋਕੀ ਇੱਥੇ ਪਹੁੰਚ ਰਹੇ, ਰਾਜਸਥਾਨ ਦੇ ਲੋਕੀ ਆ ਰਹੇ ਆ।
ਵੇਖੋ ਜੀ, ਲੋਕੀ ਬਹੁਤ, ਪੰਜਾਬ ਇੱਕ ਇਹੋ ਜਿਹਾ ਇਲਾਕਾ ਵਾ ਜਿੱਥੇ ਹੜ੍ਹ ਤੇ ਆਇਆ ਵਾ, ਪਰ ਲੋਕਾਂ ਦਾ ਹੜ੍ਹ ਇੱਥੇ ਆਪਣਾ ਆ ਗਿਆ ਵਾ। ਲੋਕਾਂ ਨੇ ਘਰ ਘਰ ਰਾਸ਼ਨ ਦਾ ਹੜ੍ਹ ਲਿਆਤਾ ਵਾ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ। ਅਜੇ ਵੇ ਜਗਾੜਾ ਛੱਡ।
ਬੋਲ ਸਾਚੇ ਦਰਬਾਰ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ।
ਧਿਆਨਪੁਰ ਧਾਮ ਕੀ ਧਿਆਨਪੁਰ ਧਾਮ ਕੀ ਧਿਆਨਪੁਰ ਧਾਮ ਕੀ ਜਕਾਰਾ ਬਾਬਾ ਲਾਲ ਜੀ ਕਾ।
ਜੈ, ਜੈ, ਜੈ। ਬੋਲ ਸਾਚੇ ਦਰਬਾਰ ਕੀ ਜੈ।
ਬਾਬਾ ਲਾਲ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਧਿਆਨਪੁਰ ਧਾਮ ਕੀ ਧਿਆਨਪੁਰ ਧਾਮ ਕੀ ਜੈ।
ਜੈ,
ਕੀ
ਆ ਬਾਬਾ ਲਾਲ ਜੀ ਦਰਬਾਰ ਦੇ ਸੇਵਾਦਾਰ ਹੈ, ਉਹ ਦੇ ਰਿਹਾ ਜੀ ਸਭ ਕੁਝ।
ਖੰਡ ਬੱਤੀ ਦਿਓ ਯਾਰ।
ਲੱਲੋ ਕੋਈ ਲੱਲੋ।
ਖੰਡ ਬੱਤੀ ਦਿਓ ਜੀ।
ਜੋ ਮਿਲਦਾ ਉਹ ਲਓ।
ਖੰਡ ਬੱਤੀ ਦਿਓ।
ਬਾਬਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਕੀ
ਬੱਗੇ ਦੀ ਮੈਡਮ, ਬੱਗੇ ਤੂੰ ਲੈ ਲੈ।
ਇੱਧਰ ਆਓ, ਇੱਧਰ ਸਾਹਮਣੇ ਆਓ, ਸਾਹਮਣੇ ਇੱਧਰ ਸਾਹਮਣੇ ਆਓ।
ਸਾਹਮਣੇ ਆਜੋ,
ਤੂੰ ਲੈ, ਤੂੰ ਘੁੰਡ ਕੱਢਿਆ।
ਪਾਣੀ ਦੀ ਇੱਕ ਜਣਾ ਪੇਟੀ ਦੇਈ ਚਲੋ, ਇੱਕ ਜਣਾ।
ਚਲੋ ਸ਼ਾਮੂ, ਸ਼ਾਮੂ ਡਬਲ ਹੋਣ ਦੇ ਯਾਰ।
ਚਲੋ ਮੈਂ ਠੀਕ ਹੈ, ਚਲੀਏ ਜੀ।
ਆ ਬੱਗੇ ਨੂੰ ਦੇ,
ਬੱਗੇ ਉੱਥੇ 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 ਡਾਨ ਬੱਗੇ ਨੂੰ ਦੇ, ਡਬਲ ਹੋਣ ਦੇ, ਤੂੰ ਵਹਿੰਦਾ ਹੀ ਨਹੀਂ ਹੈ।
ਚਲੋ ਚਲੋ ਯਾਰ,
ਡਬਲ ਨਾ ਕਰੋ ਭਾਜੀ, ਹਰ ਇੱਕ ਦੇ ਮੂੰਹ 'ਚ ਪਵੇ ਬਸ।
ਤੋਰੋ ਗੱਡੀ।
ਚਲੋ ਚਲੋ ਚਲੋ। ਧਿਆਨਪੁਰ ਧਾਮ ਕੀ ਜੈ, ਬਾਬਾ ਲਾਲ ਜੀ ਕੀ ਜੈ, ਬਾਬਾ ਲਾਲ ਜੀ ਕੀ ਜੈ।
ਇਹੀ ਲਾਗੇ ਪਿੰਡ ਹੀ ਇੱਕ ਦੋ ਤਿੰਨ ਪਿੰਡ ਕਰਕੇ ਆਏ ਆ, ਹੁਣ ਮੰਡੀ 'ਚ ਆਏ ਆ। ਮੰਡੀ 'ਚ ਵੀ ਜਿੰਨਾ ਨੂੰ ਲੋੜਵੰਦ ਆ ਉਹਨਾਂ ਨੂੰ ਸਮਾਨ ਦੇ ਰਹੇ ਆ, ਖਾਣ ਪੀਣ ਦਾ ਸਮਾਨ ਦੇ ਰਹੇ ਆ। ਸਾਡੇ ਭਰਾ ਸੰਮੀ ਫਿਰ ਸੇਵਾ ਕਰ ਲਓ, ਕੱਪੜੇ ਦੀ ਸੇਵਾ ਕੀਤੀ ਗਈ ਆ ਉਹਨੇ ਬੱਚਿਆਂ ਲਈ, ਸਿਆਣਿਆਂ ਲਈ, ਲੋੜਵੰਦਾਂ ਲਈ। ਜਿੱਦਾਂ ਕੱਪੜੇ ਕੁੱਪੜੇ ਦੀ ਇੱਕ ਤਰ੍ਹਾਂ ਦੀ ਲੋੜ ਹੈਗੀ ਆ, ਕੱਪੜੇ ਲਿਆਂਦੇ, ਨਵੇਂ ਕੱਪੜੇ ਆਪਣੀ ਦੁਕਾਨ ਤੋਂ ਲਿਆਂਦੇ ਆ, ਹਰ ਇੱਕ ਨੂੰ ਦੇ ਰਹੇ ਆ। ਆਰਾਮ ਨਾਲ ਲਓ ਸਾਰੇ ਜਣੇ, ਲਾਈਨ 'ਚ ਲੱਗ ਕੇ ਰਹੋ, ਰਸ਼ ਤੋਂ ਮੁਕੀ ਨਾ ਕਿਸੇ ਤਰ੍ਹਾਂ ਦੀ ਕਰੋ, ਸਾਰਿਆਂ ਨੂੰ ਮਿਲੇਗਾ। ਬਹੁਤ ਸਮਾਨ ਲਿਆਂਦੇ ਦਾ, ਮਹਾਰਾਜ ਦੀ ਬੜੀ ਕਿਰਪਾ ਬਾਬਾ ਲਾਲ ਜੀ ਦੀ।
ਸੋ ਇਹ ਬਾਬਾ ਲਾਲ ਜੀ ਦੇ ਸ਼ਰਧਾਲੂ ਨੇ।
ਹੁਣੇ ਲਿਆ ਦੇ ਸਾਨੂੰ ਬੱਚਾ ਹੁਣੇ।
ਆਹੋ, ਬੱਚਿਆਂ ਵਾਸਤੇ ਲਿਆਓ।
ਜਾ ਛੱਡਿਆ, ਛੱਡ ਕੇ ਆ ਜਾ, ਛੱਡ ਕੇ ਇੱਥੇ ਆ ਜਾ।
ਐ ਡੁੱਬੇ ਪਏ ਅਸੀਂ ਇੱਥੇ ਸੜਕ ਤੇ। ਸਮਾਨ ਹੀ ਵਿੱਚੇ ਬੱਚਿਆਂ ਵਾਸਤੇ ਲੈਣ ਦੇ ਕੋਈ ਆਪ ਤੇ ਥੋੜੀ ਲੈਣ ਦੇ। ਆਂਦੇ ਆਪਾਂ ਡੁੱਬੇ ਪਏ ਆ। ਤਾਂ ਉਹ ਇੱਕ ਪੈਕਟ ਦੇ ਦੋ, ਸਾਨੂੰ ਦਿੱਤਾ ਹੀ।
ਪਾਣੀ ਦੀ ਪੇਟੀਆਂ ਬਣਾ, ਪਾਣੀ ਉਹ ਨਹੀਂ, ਇਹ ਜ਼ਰੂਰਤ ਨਹੀਂ ਹੈਗੀ। ਠੀਕ ਆ ਯਾਰ।
ਮਾੜਾ ਦਬਕਾ ਮਾਰ ਯਾਰ ਹੁਣ।